ਜੋ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਦ ਸਿੰਘ ਜੀ ਮਾਨ ਜਿਹੜੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ ਪਾਣੀ ਜਿਹੜੇ ਮੁੱਕ ਰਹੇ ਸੁੱਕ ਰਹੇ ਉਹ ਪਾਣੀਆਂ ਨੂੰ ਸੰਭਾਲਣ ਵਾਸਤੇ ਧਰਤੀ ਹੇਠਲਾ ਪਾਣੀ ਥੱਲੇ ਹੋ ਰਿਹਾ ਤੋਂ ਕੁਝ ਵੀ ਨਹੀਂ ਪਹਿਲਾਂ ਇੱਥੇ ਉਹਨਾਂ ਨੇ ਅਦਕਾਟਨ ਕੀਤਾ ਸੀ ਕਿ ਪਾਣੀ ਜਿਹੜਾ ਹੈਗਾ ਇਹ ਸ਼ਿਮਬਲੀ ਪਿੰਡ ਤੋਂ ਇੱਥੇ ਸ਼ੁਰੂ ਹੋ ਕੇ ਇਹ ਰੋੜੀ ਸਾਹਿਬ ਦੇ ਇਹਨਾਂ ਦੇ ਏਰੀਆ ਤੋਂ ਸ਼ੁਰੂ ਹੋ ਕੇ ਇਹ ਫਿਰ ਨਵਾਂ ਸ਼ਹਿਰ ਹੋ ਕੇ ਫਿਰ ਲੰਗੜੋਆ ਡਰੇਨ ਵਿੱਚ ਹੋ ਕੇ ਫਿਰ ਇਹ ਚਿੱਟੀ ਵੇਂ ਦੇ ਵਿੱਚ ਇਹ ਪਾਣੀ ਅੱਗੇ ਜਾਣਾ ਸੋ ਇਸ ਪਾਣੀ ਦੇ ਸੱਡਣ ਨਾਲ ਇੱਕ ਤਾਂ ਤਰਤੀ ਹੇਠ ਪਾਣੀ ਰੀਚਾਰਜ ਹੋਊਗਾ ਇਲਾਕੇ ਨੂੰ ਪਾਣੀ ਮਿਲੂਗਾ ਦੂਸਰਾ ਤੁਸੀਂ ਦੇਖਿਆ ਕਿ ਆ ਪਿਛਲੇ ਸਾਲ ਹੜ੍ਹਾਂ ਦੇ ਦਿਨਾਂ ਦੇ ਵਿੱਚ ਇਹ ਸਾਰਾ ਇਲਾਕਾ ਪਾਣੀ ਚ ਘਿਰ ਗਿਆ ਸੀ ਇਸੇ ਕਰਕੇ ਕਿ ਪਾਣੀ ਦੀ ਨਿਕਾਸੀ ਨਹੀਂ ਸੀ ਉਹਦਾ ਕਾਰਨ ਹੈ ਜਿਹੜੀ ਬਾਈਪਾਸ ਬਣਿਆ ਉਹਦੇ ਵਿੱਚ ਸਿਰਫ 100 ਕੁਸ਼ਕ 70 ਕੁਸ਼ਕ ਪਾਣੀ ਦੀ ਨਿਕਾਸੀ ਹੈ ਬਾਕੀ ਸਾਰਾ ਪਾਣੀ ਇਹਦੇ ਪਿਛਲੇ ਬੰਨੇ ਬੈਕ ਇਕੱਠਾ ਹੋ ਕੇ ਸਾਰੀਆਂ ਜ਼ਿਮੀਦਾਰਾਂ ਦੀਆਂ ਫਸਲਾਂ ਮਲੀਆਂ ਮਰੀਆਂ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਜੋ ਡਰੇਨ ਜੋ ਭਾਗ ਹੈ ਉਸੇ 500 ਕੁਸ਼ਕ ਦਾ ਜਿਹੜਾ ਹੈਗਾ ਨਿਕਾਸੀ ਵਾਸਤੇ ਉਹ ਜਿਹੜਾ ਆਪਣਾ ਵਿਭਾਗ ਹੈਗਾ ਔਰ ਸੜਕਾਂ ਵਾਲਾ ਉਹਨਾਂ ਦੇ ਵਾਸਤੇ ਉਹਨਾਂ ਨੂੰ ਕਹਿ ਕੇ ਕਿ 100 ਤੋਂ 500 ਕਿਊਸਕ ਪਾਣੀ ਦਾ ਨਿਕਾਸੀ ਹੋਵੇ ਤੇ ਅੱਗੇ ਜਿਹੜੀ ਹੈਗੀ ਹੈ ਡਰੇਨ ਦੀ ਪੂਰੀ ਸਫਾਈ ਹੋ ਕੇ ਤਾਂ ਕਿ ਇਹਦੇ ਵਿੱਚ ਪਾਣੀ ਬੇਸਟਫੁੱਲ ਪਾਣੀ ਚੱਲ ਸਕੇ ਉਹਦੇ ਵਾਸਤੇ ਅੱਜ ਪਿਛਲੇ ਦਿਨਾਂ ਵਿੱਚ ਵੀ ਆਏ ਸੀ ਤੇ ਕੁਝ ਕੰਮ ਹੋਇਆ ਕੁਛ ਇਹਦੇ ਹੱਦੇ ਰਹਿੰਦੇ ਆ ਜਿਹਦੇ ਵਾਸਤੇ ਨਹਿਰੀ ਵਿਭਾਗ ਦੇ ਡਰੇਨ ਵਿਭਾਗ ਦੇ ਸਾਰੇ ਅਧਿਕਾਰੀ ਆਏ ਆ ਤੇ ਇਹਨਾਂ ਨਾਲ ਡਿਸਕਸ ਕਰਕੇ ਵੀ ਕੀ ਆਪਾਂ ਹੋਰ ਕਰਨਾ ਜਿਹਦੇ ਨਾਲ ਪਾਣੀ ਜਿਹੜਾ ਹੈਗਾ ਸਮੇਂ ਸਰਛੜਾ ਜਿਹੜਾ ਸਕੇ ਇਹ ਅਜੇ ਇਹੀ ਮੇਨ ਦੇਖਣ ਵਾਸਤੇ ਆ ਇਹ ਸਭ ਕਿੰਨੀ ਲਾਗਤ ਦੇ ਨਾਲ ਇਹ ਵਿਚਾਰ ਹੋ ਰਿਹਾ ਤੇ ਕਦੋਂ ਤੱਕ ਮੁਕੰਮਲ ਹੋਣੇਗਾ ਇਹ ਉਹ ਕੇ ਜਿਹੜਾ ਕੰਮ ਪਾਣੀ ਛੱਡਣ ਵਾਲਾ ਇਹ ਤਾਂ ਮੁਕੰਮਲ ਆ ਹੁਣ ਤਕਰੀਬਨ ਮਹੀਨਾ ਡੇਢ ਮਹੀਨਾ ਹੋ ਗਿਆ ਉਹਨਾਂ ਡਰੇਨ ਜੋ ਭਾਗ ਦਾ ਕੰਮ ਰਹਿੰਦਾ ਇੱਕੋ ਦੇ ਵਿੱਚ ਪੂਲੀ ਬਣਨ ਵਾਲੀ ਰਹਿੰਦੀ ਆ ਤੇ ਇੱਕ ਜਿਹੜੀ ਹਾਈਵੇ ਹੈ ਉਹਦੇ ਵਿੱਚ ਦੀ ਪਾਣੀ ਦੀ ਨਿਕਾਸੀ ਸਿਰਫ 100 ਬੇਸ਼ੱਕ ਦੀ ਆ ਉਥੋਂ ਉਹ ਜਿਹੜਾ ਹੈਗਾ ਪੂਲੀ ਉਹ ਕਦੋਂ ਬਣਦੀ ਆ ਉਦੋਂ ਦਿਕਰ ਜਿਹੜਾ ਹੈਗਾ ਮੁਰੇ ਕੇ ਡਰੇਨ ਦੀ ਸਫਾਈ ਕਰਾਉਣ ਵਾਲੀ ਆ ਉਹ ਪ੍ਰੋਜੈਕਟ ਜਿਹੜਾ ਹੈਗਾ ਕਾਰਜ ਚ ਚੱਲਦਾ ਤੇ ਜਦੋਂ ਇਹ ਕਾਰਜ ਹੋ ਗਿਆ ਤੋਂ ਉਹਦੇ ਪਾਣੀ ਜਿਹੜਾ ਹੈਗਾ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਾਂਗੇ ਪਾਣੀ ਜਿਹੜਾ ਹੈਗਾ ਚਿੱਟੀ ਵੇਂ ਚ ਸੁਭਾ ਦੇ ਇਹ ਸਰ ਕਿੰਨੇ ਪਿੰਡਾਂ ਨੂੰ ਮੁੱਖੀ ਦਾ ਬੈਨੀਫਿਟ ਆਉਣ ਵਾਲਾ ਇਹ ਤਾਂ ਸਾਰੇ ਇਲਾਕੇ ਨੂੰ ਬੈਨੀਫਿਟ ਤਾਂ ਕਿਉਂਕਿ ਪਾਣੀ ਜਿਸੋਂ ਦੀ ਲੰਘੂਗਾ ਧਰਤੀ ਵਿੱਚ ਰੀਚਾਰਜ ਹੋਊਗਾ ਜਿਹੜਾ ਪਾਣੀ ਮੁੱਕ ਰਿਹਾ ਸੁੱਕ ਰਿਹਾ ਪਾਣੀ ਥੱਲੇ ਜਾ ਰਿਹਾ ਉਹਦੀ ਰੀਚਾਰਜ ਮਿਲੂਗੀ ਦੂਸਰੇ ਜਿਹੜਾ ਪਾਣੀ ਜਿਹੜਾ ਹੈਗਾ ਸਾਫ ਪਾਣੀ ਚੱਲਣਾ ਚਿੱਟੀ ਵੇਂ ਚ ਉਹਦੇ ਵਿੱਚ ਦੁਬਾਰਾ ਜਲਚਰ ਜੀਵ ਆ ਜਾਣਗੇ ਜਿਹੜੀ ਜੇ ਕੋਈ ਥੋੜਾ ਬੋਤੀ ਗੰਦਗੀ ਪੈਂਦੀ ਵੀ ਹੈਗੀ ਹੈ ਫਿਰ ਜਦੋਂ ਇਹ ਜਲਚਰ ਪਾਣੀ ਛੱਡਣ ਦੇ ਨਾਲ ਡਿਲੂਟ ਹੋ ਕੇ ਫਿਰ ਉਹਦੀ ਕੁਆਲਿਟੀ ਦੇ ਵਿੱਚ ਵੀ ਸੁਧਾਰ ਹੋਊਗਾ ਸਰ ਜਿੱਦਾਂ ਜਿਹੜਾ ਉਹ ਮੇਗਾ ਤੋਂ ਪਾਣੀ ਉਹ ਲਗਾਤਾਰ ਸ਼ਟਡਾਊਨ ਜਾ ਰਿਹਾ ਤੇ ਨਹੀਂ ਕੋਈ ਰਣਨੀਤੀ ਬਣਾਈ ਜਾ ਰਹੀ ਹੈ ਉਹਦਾ ਉਹਦਾ ਕਰਕੇ ਜਿਹੜਾ ਹੈਗਾ ਪਾਣੀ ਛੱਡਣ ਨਾਲ ਕਿਉਂਕਿ ਕਿੱਟੀ ਵੇਂਚ ਪਾਣੀ ਜਿਹੜਾ ਨੇਚਰਲ ਉਹ ਤਾਂ ਬੰਦ ਹੋ ਗਿਆ ਹੁਣ ਦੁਬਾਰਾ ਕਿਉਂਕਿ ਕੋਰਟ ਨੇ ਕਿਹਾ ਵਾ ਕਿ ਸਾਡਾ 20% ਪਾਣੀ ਜਿਹੜਾ ਹੈਗਾ ਨੇਚਰਲ ਸੋਰਸ ਚੱਲਣਾ ਚਾਹੀਦਾ ਤੋ 20% ਪਾਣੀ ਇਹਦੇ ਵਿੱਚ ਜੇ ਚਿੱਟੀ ਵੇਂ ਦੇ ਵਿੱਚ ਚੱਲੇ ਜਿਸ ਤਰ੍ਹਾਂ ਇਥੋਂ 220 ਕਾ ਹੋਰ ਤੋਂ ਇੱਕ ਦੋ ਥਾਵਾਂ ਦੇ ਉੱਤੋਂ ਜਿਹੜਾ ਹੈਗਾ ਉਹ ਪਾਣੀ ਅੱਗੇ ਵੀ ਜਿਹੜਾ ਹੈਗਾ ਸੌਕਿਸਕ ਲਾਹਲਪੁਰ ਤੋਂ ਜਦੋਂ ਵਾਧੂ ਹੋਵੇ ਇਹਦੇ ਵਿੱਚ ਛੱਡਿਆ ਜਾਂਦਾ ਇਹਦੇ ਵਿੱਚ ਪਾਣੀ ਦਾ ਵਹਾਅ ਚੱਲੂਗਾ ਤੇ ਦੇ ਨਾਲ ਪਾਣੀ ਧਰਤੀ ਥੱਲੇ ਨਿਚਾਰਜ ਵੀ ਹੋਊਗਾ ਤੇ ਉਹਦਾ ਜਿਹੜਾ ਹੈਗਾ ਧਰਤੀ ਹੇਠਲਾ ਪਾਣੀ ਦਾ ਸતર ਵੀ ਉੱਚਾ ਹੋਊਗਾ ਤੇ ਦੂਸਰੀ ਜਿਹੜੀਆਂ ਵਾਰਸਾਂ ਦੇ ਟਾਈਮ ਜਿਹੜੀ ਖੜਾਂ ਦੀ ਸਮੱਸਿਆ ਆਉਂਦੀ ਉਹ ਖਤਮ ਹੋ ਜਾਊਗੀ